ਇਹ ਦੋ ਡੈੱਡ ਬੋਡੀ ਸੀਗੀਆਂ, ਉਹਨਾਂ ਦਾ ਪੋਸਟਮਾਰਟਮ ਅੱਜ ਹੋਇਆ ਹੈ। ਬੋਰਡ ਬਣਿਆ ਸੀਗਾ ਦੋਨਾਂ ਦੇ ਪੋਸਟਮਾਰਟਮ ਲਈ। ਇੱਕ ਦਾ ਨਾਮ ਸੀਗਾ ਹਰਜੀਤ ਕੌਰ, ਵਾਈਫ ਆਫ ਸ੍ਰੀ ਸੁਰਿੰਦਰ ਸਿੰਘ ਜੀ। ਉਹਨਾਂ ਦਾ ਪੋਸਟਮਾਰਟਮ ਹੋਇਆ ਬੋਰਡ ਵੱਲੋਂ ਤੇ ਉਹਨਾਂ ਦੀ ਇੰਜਰੀ ਸੀਗੀਆਂ, ਲਗਭਗ ਅੱਠ ਤੋਂ ਦਸ ਇੰਜਰੀਆਂ ਸੀਗੀਆਂ ਤਕਰੀਬਨ। ਤੇ ਇੱਕ ਡੈੱਡ ਬੋਡੀ, ਉਹਨਾਂ ਦੀ ਡੈੱਡ ਬੋਡੀ ਦੇ ਵਿੱਚੋਂ ਫੋਰਨ ਬੋਡੀ ਰਿਟਰੀਵ ਹੋਈ ਆ ਤੇ ਉਹ ਅਸੀਂ ਸੀਲ ਕਰਕੇ ਅਗਵਾ ਕੰਸਰਨਡ ਪੁਲਿਸ ਆਫੀਸਰ ਨੂੰ ਦੇ ਦਿੱਤੀ ਹੈ ਫॉर ਬੈਲਿਸਟਿਕ ਐਕਸਪਰਟ ਓਪੀਨੀਅਨ। ਮੈਂ ਤੁਹਾਨੂੰ ਦੱਸ ਚੁੱਕਾ ਹਾਂ ਕਿ ਟੋਟਲ ਡੈੱਡ ਬੋਡੀ ਦੇ ਉੱਤੇ, ਮਤਲਬ ਜਿਹੜੇ ਸੀਗੇ ਹਰਜੀਤ ਕੌਰ ਜੀ, ਉਹਨਾਂ ਦੇ ਵਿੱਚ ਦਸ ਅੱਠ ਤੋਂ ਦਸ ਇੰਜਰੀਜ਼ ਦੇ ਨਿਸ਼ਾਨ ਨੇ ਤੇ ਇੱਕ ਫੋਰਨ ਬੋਡੀ ਉਹਦੇ ਵਿੱਚੋਂ ਆਪਾਂ ਰਿਸੀਵ ਕੀਤੀ ਹੈ। ਹਨ ਉਹਨਾਂ ਦੇ ਟੋਟਲ ਦਸ ਤੋਂ ਬਾਰਾਂ ਇੰਜਰੀਆਂ ਸੀਗੀਆਂ ਉਹਨਾਂ ਦੇ, ਤੇ ਉਹਨਾਂ ਦੇ ਵਿੱਚੋਂ ਵੀ ਸਾਨੂੰ ਇੱਕ ਫੋਰਨ ਮੈਟੈਲਿਕ ਬੋਡੀ ਰਿਟਰੀਵ ਹੋਈ ਆ ਤੇ ਉਹਨਾਂ ਨੂੰ ਵੀ ਅਸੀਂ ਕੰਸਰਨਡ ਪੁਲਿਸ ਸਟੇਸ਼ਨ ਵਾਲਿਆਂ ਨੂੰ, ਪੁਲਿਸ ਆਫੀਸਰ ਨੂੰ ਹੈਂਡਓਵਰ ਕਰ ਦਿੱਤੀ ਆ ਫॉर ਬੈਲਿਸਟਿਕ ਐਕਸਪਰਟ ਓਪੀਨੀਅਨ ਲਈ ਅਗਲੇਰੀ ਕਾਰਵਾਈ।